ਆਤੰਕਵਾਦ ਦੇ ਖਿਲਾਫ Delhi ਤੋਂ ਲੈ ਕੇ Jammu-Kashmir ਤੱਕ ਇੱਕ ਯਾਤਰਾ ਕੱਢੀ ਜਾਣੀ, ਜਿਹਦੇ ਵਿੱਚ ਸ਼ਿਵ ਸੈਨਾ ਵੱਲੋਂ ਪ੍ਰਮੁੱਖਤਾ ਦਿਖਾਈ ਜਾਵੇਗੀ ਤੇ Nishant Sharma ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਨਿਸ਼ਾਂਤ ਜੀ, ਪਹਿਲਾਂ ਤਾਂ ਆਤੰਕਵਾਦ ਪੰਜਾਬ 'ਚ ਹੈਗਾ?
ਪਿਛਲੇ ਲਗਭਗ ਜ਼ਿਆਦਾ ਨਾ ਗੱਲ ਕਰੀਏ, 5-7 ਸਾਲਾਂ ਦੀ ਗੱਲ ਕਰੀਏ, ਸਾਡੇ ਕਈ ਸਾਥੀ ਸ਼ਹੀਦ ਹੋ ਚੁੱਕੇ ਆ। ਦੁਰਗਾ ਗੁਪਤਾ ਜੀ ਖੰਨੇ ਤੋਂ ਸ਼ਿਵ ਸੈਨਾ ਨੇਤਾ, ਅਮਿਤ ਸ਼ਰਮਾ ਜੀ ਲੁਧਿਆਣਾ ਤੋਂ ਹਿੰਦੂ ਤਖਤ ਦੇ, ਆਰਐਸਐਸ ਤੋਂ ਬ੍ਰਿਗੇਡੀਅਰ ਗਗਨੇਜਾ ਜੀ, ਅੰਮ੍ਰਿਤਸਰ ਤੋਂ ਸੁਧੀਰ ਕੁਮਾਰ ਸੂਰੀ ਜੀ, ਹਰਵਿੰਦਰ ਸੋਨੀ ਜੀ ਤੇ ਹਮਲਾ ਹੋਇਆ, ਚਲੋ ਬਾਈ ਚਾਂਸ ਉਹ ਬਚ ਗਏ, ਭੋਲੇ ਸ਼ੰਕਰ ਜੀ ਦਾ ਆਸ਼ੀਰਵਾਦ ਸੀ ਉਹਨਾਂ ਤੇ। ਹਨੀ ਮਹਾਜਨ ਜੀ ਸਾਡੇ ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਤੋਂ ਯੂਥ ਦੇ ਸੂਬਾ ਪ੍ਰਧਾਨ ਸੀ, ਉਹਨਾਂ ਦੀਆਂ ਲੱਤਾਂ ਤੇ ਗੋਲੀਆਂ ਵੱਜੀਆਂ ਤੇ ਨਾਲ ਦਾ ਸਾਥੀ ਸ਼ਹੀਦ ਹੋ ਗਿਆ। ਇਸ ਤੋਂ ਇਲਾਵਾ ਕੀ ਹੁਣ ਹੋਰ ਕਿੱਦਾਂ ਅੱਤਵਾਦ ਕੀ ਆਏਗਾ? ਪੰਜਾਬ ਪੁਲਿਸ ਇੰਟੈਲੀਜੈਂਸ ਹੈੱਡਕੁਆਟਰ ਤੇ ਹਮਲਾ ਹੋ ਗਿਆ। ਇਸ ਤੋਂ ਇਲਾਵਾ ਹੋਰ ਕਿੰਨੀਆਂ ਵਾਰਦਾਤਾਂ ਨੇ ਜੀ। ਹੁਣ ਸਮਝ ਰਹੇ ਲੋਕ ਕਿ ਇਹਦੀਆਂ ਝੂਠੀਆਂ ਲੁਭਾਵਣੀਆਂ ਗੱਲਾਂ ਨੇ, ਪਰ ਜਿਹੜਾ ਯੂਥ ਵਿਚਾਰਾ ਉਹ ਇਸ 'ਚ ਸਰਕਾਰਾਂ ਜ਼ਿੰਮੇਵਾਰ ਨੇ, ਕਿਉਂਕਿ ਯੂਥ ਜਦੋਂ ਕਹਿੰਦੇ ਖਾਲੀ ਦਿਮਾਗ ਸ਼ੈਤਾਨ ਦਾ ਘਰ। ਜਦੋਂ ਆਪਾਂ ਬੇਰੁਜ਼ਗਾਰ ਹੋਵਾਂਗੇ, ਕੰਮ ਨਹੀਂ ਹੋਏਗਾ, ਬਿਜ਼ਨਸ ਨਹੀਂ ਹੋਏਗਾ, ਧੰਦਾ ਨਹੀਂ ਹੋਏਗਾ, ਤੇ ਆਪਣਾ ਇਸ ਪਾਸੇ ਧਿਆਨ ਚਲ ਜਾਂਦਾ। ਪਰ ਯੂਥ ਨੂੰ, ਸਰਕਾਰਾਂ ਨੂੰ ਚਾਹੀਦਾ ਕਿ ਯੂਥ ਨੂੰ ਕੰਮਾਂ 'ਚ ਲਾਉਣ। ਕੁਝ ਸਾਡੇ ਭਾਈ ਸ਼ਹੀਦ ਹੋ ਜਾਂਦੇ ਨੇ, ਉਹਨਾਂ ਦੀ ਪਵਿੱਤਰ ਆਤਮਾ ਦੀ ਸ਼ਾਂਤੀ ਲਈ, ਤੇ ਪਲੱਸ ਜਿਹੜੇ ਜੋਬ ਕਰ ਰਹੇ ਨੇ, ਚਾਹੇ ਸਾਡੇ ਸੁਰੱਖਿਆ ਕਰਮੀ ਨੇ, ਜਿਨ੍ਹਾਂ ਕਰਕੇ ਅਸੀਂ ਇਤਮੀਨਾਨ ਨਾਲ ਸੌਂਦੇ ਹਾਂ, ਤੁਸੀਂ, ਮੈਂ, ਸਾਰੇ ਅਸੀਂ ਬਾਜ਼ਾਰ 'ਚ ਜਾਈਦਾ ਆਪਣੀ ਭੈਣ ਨਾਲ, ਮਾਂ ਨਾਲ, ਤਾਂ ਅਸੀਂ ਸੁਰੱਖਿਆ ਮਹਿਸੂਸ ਕਰਦੇ ਹਾਂ ਕਿ ਸਾਨੂੰ ਪਤਾ ਫੋਰਸ ਖੜ੍ਹੀ ਹੈ, ਤੇ ਉਹਨਾਂ ਦਾ ਧੰਨਵਾਦ ਕਰਨ ਲਈ। ਤੇ ਕਿਸੇ ਨੇ ਆਭਾਰ ਯਾਤਰਾ ਨਹੀਂ ਕੱਢੀ, ਅਸੀਂ ਆਭਾਰ ਯਾਤਰਾ ਕੱਢ ਰਹੇ ਹਾਂ ਜੀ।
ਲੱਗਦਾ ਕਿ ਕਾਮਯਾਬ ਹੋਊਗੀ? ਕਿਉਂਕਿ ਜੇਕਰ ਆਪਾਂ ਦਿੱਲੀਓਂ ਚੱਲਣਾ ਤਾਂ ਪਰਮਿਸ਼ਨਾਂ ਜ਼ਰੂਰ ਚਾਹੀਦੀਆਂ ਹੋਣਗੀਆਂ, ਪਰਮਿਸ਼ਨਾਂ ਦੀ ਲੋੜ ਪੈਂਦੀ।
ਅਸੀਂ ਕਿਹੜਾ ਕੋਈ ਪੋਲੀਟੀਕਲ ਰੈਲੀ ਕਰ ਰਹੇ ਹਾਂ ਜੀ? ਦੇਸ਼ ਦੀਆਂ ਜਿਹੜੀਆਂ ਫੋਰਸਿਸ ਨੇ, ਉਹਦੀ ਹੌਸਲਾ ਅਫਜ਼ਾਈ ਲਈ ਯਾਤਰਾ ਕੱਢ ਰਹੇ ਹਾਂ। ਅਸੀਂ ਕੋਈ ਪੋਲੀਟੀਕਲੀ, ਮੇਰੀ ਕੋਈ ਜਿਵੇਂ ਰਾਹੁਲ ਗਾਂਧੀ ਜੀ ਦੀ ਪੈਦਲ ਯਾਤਰਾ ਸੀ ਵੋਟਾਂ ਲੈਣ ਵਾਸਤੇ ਜਾਂ ਕਿਸੇ ਹੋਰ ਦੀ ਤੁਰਬੰਦੀ ਯਾਤਰਾ, ਉਹ ਤਾਂ ਹੈ ਨਹੀਂ ਸਾਡੀ ਪੋਲੀਟੀਕਲ ਕੋਈ, ਸਾਡਾ ਧਾਰਮਿਕ ਸੰਗਠਨ ਹੈ।
ਠੀਕ ਹੈ। ਜ਼ਰੂਰ ਨਿਸ਼ਾਂਤ ਹੋਣੀਂ ਨਾਲ ਗੱਲਬਾਤ ਕੀਤੀ। ਮੋਹਾਲੀ ਤੋਂ ਵੀਡੀਓ ਜਰਨਲਿਸਟ ਵਰਿੰਦਰਜੀਤ ਸਿੰਘ ਦੇ ਨਾਲ ਸੰਦੀਪ ਸਿੰਘ, Ajit Web TV.